आई है,
नई रोशनी लाई है।
रावादास आई है,
नई रोशनी लाई है।
रावादास आई है।
ਜੈ ਭੀਮ, ਜੈ ਭੀਮ, ਜੈ ਭੀਮ।
ਰਾਸ਼ਟਰੀ ਵਾਲਮੀਕੀ ਧਰਮ ਸਮਾਜ ਦੀ ਇੱਕ ਬੈਠਕ ਜ਼ਿਲ੍ਹਾ ਮਹਿਲਾ ਵਿੰਗ ਦੀ ਪ੍ਰਧਾਨ ਰੇਖਾ ਅਤੇ ਜਨਰਲ ਸਕੱਤਰ ਕਾਂਤਾ ਦੇਵੀ ਦੀ ਅਗਵਾਈ ਹੇਠ ਹੋਈ ਹੈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਪ੍ਰਧਾਨ ਅਮਿਤ ਰੰਧਾਵਾ, ਲੀਗਲ ਐਡਵਾਈਜ਼ਰ ਐਡਵੋਕੇਟ ਭਾਰਤ ਭੂਸ਼ਣ ਸ਼ਰਮਾ ਅਤੇ ਜਨਰਲ ਸਕੱਤਰ ਕਮਲ ਗਿੱਲ ਸ਼ਾਮਿਲ ਹੋਏ ਨੇ। ਇਸ ਮੌਕੇ ਤੇ ਹਿਨਾ ਨੂੰ ਮਹਿਲਾ ਯੂਥ ਵਿੰਗ ਜ਼ਿਲ੍ਹਾ ਪ੍ਰਧਾਨ ਅਤੇ ਸੁਭਾਸ਼ ਚੰਦਰ ਨੂੰ ਸਿਟੀ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ ਅਤੇ ਇਹਨਾਂ ਨੂੰ ਆਪਣੀ ਕਾਰਜਕਾਰੀ ਕਮੇਟੀ ਬਣਾਉਣ ਦੇ ਅਧਿਕਾਰ ਦਿੱਤੇ ਗਏ ਨੇ। ਇਸ ਮੌਕੇ ਤੇ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਨੇ ਕਿਹਾ ਕਿ ਪੰਜਾਬ ਵਿੱਚ ਦਿਨ ਬ ਦਿਨ ਮਾਹੌਲ ਖਰਾਬ ਹੋ ਰਿਹਾ ਹੈ। ਪਹਿਲੇ ਕਤਲ ਦੀਆਂ ਵਾਰਦਾਤਾਂ ਵੀ ਆਮ ਸਨ, ਹੁਣ ਬਾਹਰੋਂ ਆਏ ਪ੍ਰਵਾਸੀ ਲੋਕਾਂ ਵੱਲੋਂ ਬੱਚਿਆਂ ਨਾਲ ਬਦਫੇਲੀ ਕਰਕੇ ਉਹਨਾਂ ਦਾ ਕਤਲ ਕੀਤਾ ਜਾ ਰਿਹਾ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਇਸ ਵਿੱਚ ਦੋਸ਼ੀ ਪਾਏ ਜਾਣ ਵਾਲੇ ਲੋਕਾਂ ਨੂੰ ਸ਼ਰੇਆਮ ਚੌਂਕ ਦੇ ਵਿੱਚ ਫਾਂਸੀ ਲਗਾ ਦੇਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕੋਈ ਵੀ ਇਸ ਤਰੀਕੇ ਦਾ ਘਿਨਾਉਣਾ ਅਪਰਾਧ ਨਾ ਕਰ ਸਕੇ। ਉਹਨਾਂ ਨੇ ਕਿਹਾ ਕਿ ਬਾਹਰੋਂ ਆਏ ਪ੍ਰਵਾਸੀ ਕਈ ਲੋਕ ਪੰਜਾਬ ਨੂੰ ਬਿਹਾਰ ਦੀ ਸ਼ਕਲ ਦੇਣਾ ਚਾਹੁੰਦੇ ਨੇ, ਪਰ ਅਸੀਂ ਪੰਜਾਬੀ ਇਹ ਸਭ ਕੁਝ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਬਾਹਰੋਂ ਆਏ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਜਿਨ੍ਹਾਂ ਕੋਲ ਪਹਿਚਾਣ ਪੱਤਰ ਨਹੀਂ ਹੈ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਪੰਜਾਬ ਨੂੰ ਸੁਰੱਖਿਅਤ ਰੱਖਿਆ ਜਾ ਸਕੇ। Lucky Saroj, K R T News Network.
Sir, ਅੱਜ ਨਿਯੁਕਤੀਆਂ ਕੀਤੀਆਂ ਗਈਆਂ, ਕੀ ਕਹਿਣਾ?
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਸਭ ਤੋਂ ਪਹਿਲਾਂ ਤੇ ਸਾਡੇ ਵਿੱਚ ਸ਼ਾਮਲ ਹੋਏ ਹਿਨਾ ਜੀ ਔਰ ਸੁਭਾਸ਼ ਚੰਦਰ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੀ ਆਇਆਂ ਨੂੰ ਆਖਦਾ ਹਾਂ ਔਰ ਆਸ਼ਾ ਉਮੀਦ ਕਰਦਾ ਹਾਂ ਕਿ ਇਹ ਅਨਿਆਏ ਅਤਿਆਚਾਰ ਦੇ ਵਿਰੁੱਧ ਆਵਾਜ਼ ਚੁੱਕਣ, ਕਿਉਂਕਿ ਦੇਖਿਆ ਜਾਏ ਤੇ ਸਮਾਜ ਦੇ ਵਿੱਚ ਸਿਸਟਮ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਆ। ਕਿਤੇ ਠੇਕਾ ਪ੍ਰਥਾ ਲਾਗੂ ਹੋਈ ਦੀ ਆ, ਕਿਤੇ ਜਾਤੀਵਾਦ ਹੋ ਰਿਹਾ ਆ, ਕਿਤੇ ਮਤਲਬ ਕਿ ਲੋਕਾਂ ਦੇ ਨਾਲ ਇੰਨੀ ਇਨਸਾਫ ਲੈਣ ਵਾਸਤੇ ਦਰ ਦਰ ਲੋਕਾਂ ਨੂੰ ਜਾਣੇ ਪੈਂਦਾ ਆ। ਔਰ ਰਾਵਾਦਾਸ ਟੀਮ ਵੱਲੋਂ ਇੱਕ ਸੁਨੇਹਾ ਦਿੱਤਾ ਜਾਂਦਾ ਆ ਕਿ ਜਿੱਥੇ ਅਨਿਆਏ ਅਤਿਆਚਾਰ ਹੈ ਆ, ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਗਰੀਬ ਮਜਲੂਮ ਲੋਕਾਂ ਦੀ ਆਵਾਜ਼ ਜ਼ਰੂਰ ਬਣਾਂਗੇ।
ਸਰ, ਬੱਚੇ ਇੱਕ ਨਾਲ ਬਦਫੈਲੀ ਹੋਈ ਹੈ ਪੰਜਾਬ ਵਿੱਚ, ਉਹਦਾ ਕਤਲ ਹੋਇਆ, ਇਸ ਬਾਰੇ ਕੀ ਕਹਿਣਾ?
ਬਹੁਤ ਹੀ ਮੰਦਭਾਗੀ ਘਟਨਾ ਇੱਕ ਸਾਹਮਣੇ ਆਈ ਆ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਭਈਏ ਦੇ ਦੇ ਵੱਲੋਂ ਇੱਕ ਭਿਆਨਕ ਤਰੀਕੇ ਦੇ ਨਾਲ ਇੱਕ ਬੱਚੇ ਦਾ ਦਰਿੰਦਗੀ ਦੇ ਨਾਲ ਕਤਲ ਕੀਤਾ ਗਿਆ। ਮੈਂ ਇਸ ਦੀ ਕੜੀ ਨਿੰਦਾ ਕਰਦਾ ਹਾਂ ਔਰ ਮੈਂ ਆਪਣੇ ਪੰਜਾਬ ਦੇ ਵਿੱਚ ਇੱਕ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਜੋ ਚੱਲ ਰਿਹਾ ਕਿ ਪੰਜਾਬ ਪੰਜਾਬ ਭਈਆ ਭਜਾਓ ਤੇ ਪੰਜਾਬ ਬਚਾਓ, ਇਸ ਨਾਅਰੇ ਦਾ ਮੈਂ ਸਮਰਥਨ ਕਰਦਾ ਹਾਂ। ਔਰ ਮੈਂ ਚਾਹੁੰਦਾ ਹਾਂ ਕਿ ਜੋ ਲੋਕ ਇੱਦਾਂ ਦੀ ਹਰਕਤਾਂ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਾ ਜਾਏ। ਮੈਂ ਡੀਜੀਪੀ ਪੰਜਾਬ ਕੋ ਔਰ ਐਸਐਸਪੀ ਹੁਸ਼ਿਆਰ ਹੁਸ਼ਿਆਰਪੁਰ ਕੋ ਅਪੀਲ ਕਰਦਾ ਹਾਂ ਕਿ ਜਾਂ ਹੋ ਸਕੇ ਤੇ ਇਹਨਾਂ ਨੂੰ ਦਿੱਲੀ ਦੇ ਲਾਲ ਕਿਲ੍ਹੇ ਦੇ ਵਿੱਚ, ਦਿੱਲੀ ਦੇ ਲਾਲ ਕਿਲ੍ਹੇ ਜਾਂ ਮਤਲਬ ਕਿ ਜੰਤਰ ਮੰਤਰ ਦੇ ਵਿੱਚ ਇਹਨਾਂ ਨੂੰ ਸ਼ਰੇਆਮ ਫਾਂਸੀ ਦਿੱਤੀ ਜਾਏ। ਜੈ ਭਾਰਤ, ਜੈ ਸੰਵਿਧਾਨ।
ਹਾਂਜੀ, ਮੈਂ ਸ਼ੁਭਾਸ਼ ਚੰਦਰ ਸੁਜਾਨਪੁਰ ਤੋਂ ਬਿਲੋਂਗ ਕਰਦਾ। ਅੱਜ ਇਸ ਸੰਸਥਾ ਦੇ ਨਾਲ ਜੁੜ ਕੇ ਮੈਨੂੰ ਆਪਣੇ ਆਪ ਵਿੱਚ ਬੜਾ ਕੌਨਫੀਡੈਂਸ ਮਹਿਸੂਸ ਹੋਇਆ ਕਿ ਆਪਾਂ ਉਸ ਨਾਇਨਸਾਫੀ ਦੇ ਖਿਲਾਫ ਅੱਜ ਰਲ ਕੇ ਕੁਝ ਕਰ ਸਕਦੇ ਹਾਂ। ਲੋਕਾਂ ਨਾਲ ਜਿਹੜੇ ਧੱਕੇ ਹੋ ਰਹੇ ਆ, ਉਹਨਾਂ ਨੂੰ ਆਪਾਂ ਰੋਕ ਸਕਦੇ ਹਾਂ। ਔਰ ਬਾਕੀ ਕਹਿੰਦੇ ਆ ਕਿ ਗੱਲਾਂ ਕਰਨਾ ਕੁਛ ਨਹੀਂ ਹੁੰਦਾ ਸਰ, ਕੰਮ ਕਰਕੇ ਦੱਸਾਂਗੇ। ਇੰਨਾ ਹੀ, ਧੰਨਵਾਦ।
ਤੁਹਾਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਮੈਂ ਇਸ ਦੇ ਬਾਰੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵਾਂਗੀ। ਜਿੰਨੇ ਵੀ ਸਾਡੇ ਦੇਸ਼ ਦੇ ਮਤਲਬ ਜਿਨ੍ਹਾਂ ਨਾਲ ਗਲਤ ਹੋ ਰਿਹਾ, ਉਹਨਾਂ ਦੇ ਖਿਲਾਫ ਮੈਂ ਆਵਾਜ਼ ਚੱਕਾਂਗੀ। ਉਹਨਾਂ ਦੀ ਪੂਰੀ ਮਦਦ ਕੀਤੀ ਜਾਏਗੀ ਸਾਡੀ ਟੀਮ ਵੱਲੋਂ, ਸਾਡੇ ਮੈਮ ਵੱਲੋਂ ਵੀ। ਉਹਨਾਂ ਨੂੰ ਕੋਈ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਜੋ ਵੀ ਹੋਏ, ਤੁਹਾਡੇ ਨਾਲ ਜ਼ੁਲਮ ਹੋਏ, ਜੋ ਵੀ ਹੈ, ਉਹਦੇ ਵਾਸਤੇ ਆਵਾਜ਼ ਚੁੱਕੀ ਜਾਏਗੀ ਬਸ। ਧੰਨਵਾਦ।
ਮੈਂ ਰਾਸ਼ਟਰੀ ਧਰਮ ਸਮਾਜ ਵਾਲਮੀਕੀ ਦਾ ਗੌਰਵ ਮੰਡਲ ਪ੍ਰਧਾਨ, ਡਿਸਟ੍ਰਿਕਟ ਪਠਾਨਕੋਟ, ਹਲਕਾ ਸੁਜਾਨਪੁਰ ਤੋਂ। ਥੋੜ੍ਹੇ ਦਿਨ ਪਹਿਲੇ ਪੰਜਾਬ 'ਚ ਹੁਸ਼ਿਆਰਪੁਰ ਬੜੀ ਮੰਦਭਾਗੀ ਘਟਨਾ ਜਿਹੜੀ ਹੋਈ ਆ, ਜਿਹੜੀ ਇੱਕ ਪੰਜ ਸਾਲ ਦੇ ਛੋਟੇ ਜਿਹੇ ਬੱਚੇ ਨੂੰ ਬੜੀ ਦਰਿੰਦਗੀ ਦੇ ਨਾਲ ਉਹਦਾ ਕਤਲ ਕੀਤਾ ਗਿਆ, ਜਿਹੜਾ ਕਿ ਪ੍ਰਵਾਸੀਆਂ ਵੱਲੋਂ ਕੀਤਾ ਗਿਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਪ੍ਰਵਾਸੀਆਂ ਨੂੰ, ਜਿਨ੍ਹਾਂ ਕੋਲ ਕੋਈ ਆਇਡੈਂਟੀਫਾਈ ਨਹੀਂ ਆ, ਲੋਕਾਂ ਨੇ ਘਰਾਂ ਦੇ ਵਿੱਚ ਰੱਖਿਆ ਉਹਨਾਂ ਨੂੰ, ਕੋਈ ਉਹਨਾਂ ਦਾ ਆਧਾਰ ਕਾਰਡ ਨਹੀਂ ਹੈ ਜਾਂ ਕੋਈ ਹੋਰ ਪ੍ਰੂਫ ਜਿਨ੍ਹਾਂ ਕੋਲ ਨਹੀਂ ਹੈ, ਉਹਨਾਂ ਨੂੰ ਜਿਹੜੀ ਹੈ ਕਿ ਸ਼ਰਨ ਨਹੀਂ ਦਿੱਤੀ ਜਾਏ। ਅਤੇ ਕੁਝ ਸਾਡੀ ਕੰਪਨੀਆਂ ਪੰਜਾਬ ਦੀਆਂ ਇੱਦਾਂ ਦੀਆਂ ਕੰਪਨੀਆਂ ਜਿਹੜੀਆਂ ਕਿ ਬਾਹਰ ਤੋਂ ਪ੍ਰਵਾਸੀਆਂ ਨੂੰ ਬੁਲਾ ਕੇ ਇੱਥੇ ਡਿਊਟੀ ਦਿੰਦੀਆਂ, ਜਦੋਂ ਕਿ ਪੰਜਾਬ ਦੇ ਵਿੱਚ ਕੋਈ ਵੀ ਪ੍ਰੋਜੈਕਟ ਆਉਂਦਾ, ਪੈਂਹਠ ਪਰਸੈਂਟ ਹੱਕ ਜਿਹੜਾ ਸਾਡੇ ਪੰਜਾਬੀਆਂ ਦਾ ਹੁੰਦਾ। ਜਿਹੜਾ ਵੀ ਕੋਈ ਵੀ ਸਟੇਟ ਦੇ ਵਿੱਚ ਪ੍ਰੋਜੈਕਟ ਆਏਗਾ, ਲੋਕਲ ਦਾ ਪੰਜਾਹ ਪਰਸ ਪੈਂਹਠ ਪਰਸੈਂਟ ਜਿਹੜਾ ਹੁੰਦਾ, ਜੋ ਕਿ ਲੋਕਲ ਵਾਲੇ ਨੂੰ ਡਿਊਟੀ ਨਹੀਂ ਦਿੱਤੀ ਜਾਂਦੀ, ਬਾਹਰੋਂ ਪ੍ਰਵਾਸੀਆਂ ਨੂੰ ਸੱਦ ਕੇ ਡਿਊਟੀ ਇੱਥੇ ਦਿੱਤੀ ਜਾਂਦੀ ਆ, ਜਿਹਦੇ ਕਾਰਨ ਬੇਰੁਜ਼ਗਾਰੀ ਸਾਡੀ ਜਿਹੜੀ ਵੱਧ ਰਹੀ ਹੈ ਅਤੇ ਨੌਜਵਾਨ ਜਿਹੜੇ ਨਸ਼ਿਆਂ ਵੱਲ ਵੱਧ ਰਹੇ ਆ। ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਇਹੋ ਜਿਹੇ ਜਿਹੜੇ ਕਾਨੂੰਨ ਆ, ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਜਿਹੜੇ ਕੰਪਨੀਆਂ ਗਲਤ ਕੰਮ ਕਰਨ ਦੀਆਂ, ਬਾਹਰੋਂ ਬੰਦੇ ਸੱਦ ਕੇ, ਨਾ ਕਿ ਲੋਕਲ ਵਾਲਿਆਂ ਨੂੰ ਡਿਊਟੀ ਦਿੱਤੀ ਜਾਵੇ। ਧੰਨਵਾਦ, ਜੈ ਹਿੰਦ।
ਹਾਂਜੀ ਸਰ।
ਅੱਜ ਜੋ ਇੱਕ ਬੈਠਕ ਜਿਹੜੀ ਹੈ ਰਾਸ਼ਟਰੀ ਵਾਲਮੀਕੀ ਧਰਮ ਸਮਾਜ ਦੀ, ਜਿਹੜੀ ਸੁਜਾਨਪੁਰ ਦੇ ਵਿੱਚ ਅਮਿਤ ਰੰਧਾਵਾ ਜੀ ਦੀ ਅਧਿਅਕਸ਼ਤਾ ਵਿੱਚ ਕੀਤੀ ਗਈ ਹੈ ਔਰ ਜਿਸ ਦੇ ਵਿੱਚ ਜਿਹੜੀਆਂ ਦੋ ਨਿਯੁਕਤੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਨੇ, ਔਰ ਸਿਟੀ ਪ੍ਰੈਜ਼ੀਡੈਂਟ ਦੇ ਤੌਰ ਤੇ ਔਰ ਡਿਸਟ੍ਰਿਕਟ ਯੁਵਾ ਪ੍ਰੈਜ਼ੀਡੈਂਟ ਦੇ ਤੌਰ ਤੇ ਹਿਨਾ ਕੁਮਾਰੀ ਜੀ ਔਰ ਸਾਡੇ ਸੁਭਾਸ਼ ਚੰਦਰ ਜੀ, ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ। ਹੋਰ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੇ ਦੋਨੇ ਆਪਣੇ ਸਮਾਜ ਦੇ ਵਿੱਚ ਜਿਹੜਾ ਇਸ ਸੰਸਥਾ ਦੇ ਲਈ ਜਿਹੜਾ ਕੰਮ ਕਰਨਗੇ ਔਰ ਅਨਿਆਏ ਦੇ ਖਿਲਾਫ ਜਿਹੜਾ ਇਹਨਾਂ ਨੇ ਖਲੋਣਾ। ਸਮਾਜ ਵਿੱਚ ਕਿਸੇ ਦੇ ਨਾਲ ਅਨਿਆਏ ਹੁੰਦਾ, ਜ਼ੁਲਮ ਹੁੰਦਾ, ਤੇ ਇਹ ਜਿਹੜੇ ਇਹਨਾਂ ਨੂੰ ਅਸੀਂ ਡਿਊਟੀ ਦਿੱਤੀ ਹੈ ਕਿ ਸਾਨੂੰ ਉਹ ਇਸ ਦੇ ਬਾਰੇ ਸੂਚਿਤ ਕਰਨ, ਤਾਂ ਕਿ ਉਹ ਜਿਹੜਾ ਕੋਈ ਕਿਸੇ ਨੂੰ ਕੋਈ ਇਨਸਾਫ ਦੀ ਲੋੜ ਹੈ, ਅਸੀਂ ਉਹਨਾਂ ਨੂੰ ਇਨਸਾਫ ਦਿਲਾ ਸਕੀਏ। ਸਾਡਾ ਇੱਕੋ ਹੀ ਇਹ ਟੀਚਾ ਹੈ ਰਾਸ਼ਟਰੀ ਵਾਲਮੀਕੀ ਧਰਮ ਸਮਾਜ ਜਿਹੜਾ ਇਹਦਾ ਸੰਗਠਨ ਦਾ, ਤਾਂ ਕਿ ਇਹ ਅੱਗੇ ਜਿਹੜਾ ਸਮਾਜ ਦੇ ਵਿੱਚ ਕੰਮ ਹੋ ਕੇ ਜਿਹੜਾ ਵਧੀਆ ਕੰਮ ਕਰ ਸਕੇ। ਧੰਨਵਾਦ ਜੀ, ਧੰਨਵਾਦ।